ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੀਰੋ ਨਾਮ ਦੇ ਇੱਕ ਆਦਮੀ ਤੋਂ, ਜੋ ਬਿਊਨਸ ਸ਼ਹਿਰ ਦੀਆਂ ਗਲੀਆਂ ਵਿੱਚ ਘੁੰਮ ਰਿਹਾ ਸੀ। ਰਸਤੇ ਵਿੱਚ ਉਹਨੂੰ ਇੱਕ ਜ਼ਬਰਦਸਤ ਗੱਡੀ ਦਿਖੀ ਤੇ ਉਹ ਬੜੀ ਚਲਾਕੀ ਨਾਲ ਉਹਦਾ ਤਾਲਾ ਤੋੜ ਕੇ ਅੰਦਰ ਵੜ ਗਿਆ। ਅਸਲ ਵਿੱਚ ਕੀਰੋ ਇੱਕ ਚੋਰ ਸੀ। ਉਸਨੇ ਬੜੀ ਆਸਾਨੀ ਨਾਲ ਗੱਡੀ ਦਾ ਸਟੀਰੀਓ ਕੱਢਿਆ ਤੇ ਫਿਰ ਮਹਿੰਗੀਆਂ ਐਨਕਾਂ ਵੀ ਚੋਰੀ ਕਰ ਲਈਆਂ। ਉਦੋਂ ਹੀ ਅਚਾਨਕ ਉਹਨੂੰ ਬਾਥਰੂਮ ਜਾਣ ਦੀ ਜ਼ਰੂਰਤ ਮਹਿਸੂਸ ਹੋਈ ਤਾਂ ਉਸਨੇ ਇੱਕ ਸਿਆਣੇ ਬੰਦੇ ਵਾਂਗ ਬਾਹਰ ਜਾਣ ਦੀ ਬਜਾਏ ਗੱਡੀ ਦੀ ਪਿਛਲੀ ਸੀਟ ਤੇ ਹੀ ਗੰਦ ਪਾ ਦਿੱਤਾ। ਉਸ ਤੋਂ ਬਾਅਦ ਉਹ ਜਾਂਦਾ ਜਾਂਦਾ ਗੱਡੀ ਵਿੱਚ ਕਈ ਛੇੜਖਾਨੀਆਂ ਵੀ ਕਰ ਗਿਆ, ਪਰ ਜਿਵੇਂ ਹੀ ਉਹ ਬਾਹਰ ਨਿਕਲਣ ਲੱਗਿਆ ਤਾਂ ਦਰਵਾਜ਼ਾ ਆਪਣੇ ਆਪ ਲੌਕ ਹੋ ਗਿਆ। ਕੀਰੋ ਥੋੜਾ ਘਬਰਾ ਗਿਆ। ਹੁਣ ਉਹਨੇ ਬਾਕੀ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਅੰਦਰੋਂ ਬੰਦ ਸਨ। ਹੁਣ ਹੌਲੀ-ਹੌਲੀ ਉਹਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਉਹ ਬੜੀ ਮੁਸੀਬਤ ਵਿੱਚ ਫਸ ਗਿਆ ਹੈ। ਉਹਨੇ ਆਪਣੀ ਪੂਰੀ ਤਾਕਤ ਨਾਲ ਖਿੜਕੀਆਂ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਉੱਤੇ ਤਾਂ ਝਰੀਟ ਤੱਕ ਨਹੀਂ ਸੀ ਆਈ। ਇਸ ਤੋਂ ਬਾਅਦ ਉਹਨੇ ਇੱਕ ਦਰਵਾਜ਼ੇ ਦਾ ਹੈਂਡਲ ਤੋੜ ਕੇ ਉਸ ਨੂੰ ਅੰਦਰ ਤੋਂ ਖੋਲ੍ਹਣ ਬਾਰੇ ਸੋਚਿਆ, ਪਰ ਇਸੇ ਚੱਕਰ ਵਿੱਚ ਉਹਦੇ ਹੱਥ ਉੱਤੇ ਸੱਟ ਲੱਗ ਗਈ ਤੇ ਕਾਫੀ ਖੂਨ ਵਹਿਣ ਲੱਗ ਪਿਆ। ਜਦੋਂ ਹਰ ਤਰੀਕੇ ਫੇਲ ਹੋ ਗਿਆ ਤਾਂ ਉਸ ਨੇ ਆਪਣੀ ਬੰਦੂਕ ਕੱਢੀ ਤੇ ਸਾਹਮਣੇ ਵਾਲੀ ਖਿੜਕੀ ਤੇ ਗੋਲੀ ਚਲਾ ਦਿੱਤੀ, ਪਰ ਉਹ ਗੋਲੀ ਖਿੜਕੀ ਤੇ ਵੱਜ ਕੇ ਸਿੱਧਾ ਕੀਰੋ ਦੀ ਲੱਤ ਤੇ ਵੱਜੀ। ਹੁਣ ਉੱਥੋਂ ਵੀ ਲਗਾਤਾਰ ਖੂਨ ਆਉਣ ਲੱਗ ਪਿਆ। ਖੈਰ, ਜਿਵੇਂ ਕਿਵੇਂ ਉਹਨੇ ਆਪਣੀ ਸ਼ਰਟ ਕੱਢੀ ਤੇ ਜ਼ਖਮ ਨੂੰ ਬੰਨ੍ਹ ਦਿੱਤਾ। ਕੁਝ ਦੇਰ ਬਾਅਦ ਜਦੋਂ ਇੱਕ ਲੇਡੀ ਉੱਥੇ ਆ ਕੇ ਗੱਡੀ ਦੇ ਸ਼ੀਸ਼ੇ ਵਿੱਚ ਵੇਖ ਕੇ ਲਿਪਸਟਿਕ ਲਾਉਣ ਲੱਗੀ ਤਾਂ ਕੀਰੋ ਦੀਆਂ ਅੱਖਾਂ ਵਿੱਚ ਉਮੀਦ ਦੀ ਕਿਰਨ ਜਾਗੀ। ਉਸ ਨੇ ਉਹਨੂੰ ਕਈ ਆਵਾਜ਼ਾਂ ਮਾਰੀਆਂ, ਪਰ ਮੰਨੋ ਉਸ ਲੇਡੀ ਨੂੰ ਗੱਡੀ ਦੇ ਅੰਦਰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਤੇ ਉਹ ਚੁੱਪਚਾਪ ਉੱਥੋਂ ਚਲੀ ਗਈ। ਫੇਰ ਕੀਰੋ ਨੇ ਆਪਣੀ ਪਤਨੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਫੋਨ ਦੀ ਬੈਟਰੀ ਅਚਾਨਕ ਖਤਮ ਹੋ ਗਈ। ਇਸੇ ਤਰ੍ਹਾਂ ਕਈ ਘੰਟੇ ਬੀਤ ਗਏ। ਹੁਣ ਕੀਰੋ ਥੱਕ ਹਾਰ ਕੇ ਸੌਂ ਗਿਆ। ਅਗਲੀ ਸਵੇਰ ਜਦੋਂ ਉਹਦੀ ਅੱਖ ਖੁੱਲੀ ਤਾਂ ਉਹਨੂੰ ਬਹੁਤ ਪਿਆਸ ਲੱਗੀ। ਗੱਡੀ ਵਿੱਚ ਪਾਣੀ ਨਾ ਹੋਣ ਕਰਕੇ ਆਖਰਕਾਰ ਉਹਨੇ ਖਿੜਕੀ ਦੇ ਉੱਤੇ ਜੰਮੀ ਓਸ ਨੂੰ ਚੱਟ ਕੇ ਪਿਆਸ ਬੁਝਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਹ ਇਸ ਗੱਡੀ ਅੰਦਰ ਫਸਿਆ ਹੋਣ ਕਰਕੇ ਬੜਾ ਬੋਰ ਹੋ ਗਿਆ ਸੀ, ਤਾਂ ਉਸ ਨੇ ਆਪਣੇ ਬੈਗ ਤੋਂ ਸਟੀਰੀਓ ਕੱਢਿਆ ਤੇ ਗਾਣੇ ਸੁਣ ਕੇ ਆਪਣਾ ਟਾਈਮ ਪਾਸ ਕੀਤਾ। ਫਿਰ ਜਿਵੇਂ ਹੀ ਰੇਡੀਓ ਤੇ ਉਹਦਾ ਮਨਪਸੰਦ ਗਾਣਾ ਵੱਜਿਆ ਤਾਂ ਉਹ ਇੰਨਾ ਖੋ ਗਿਆ ਕਿ ਕੁਝ ਸਮੇਂ ਲਈ ਤਾਂ ਉਹ ਆਪਣਾ ਸਾਰਾ ਦਰਦ ਹੀ ਭੁੱਲ ਗਿਆ। ਜਦੋਂ ਉਹ ਗਾਣਾ ਖਤਮ ਹੋਇਆ ਤਾਂ ਕੀਰੋ ਇੱਕ ਵਾਰ ਫੇਰ ਤੋਂ ਪੂਰੀ ਤਾਕਤ ਨਾਲ ਦਰਵਾਜ਼ਾ ਖੋਲ੍ਹਣ ਵਿੱਚ ਲੱਗ ਗਿਆ। ਉਦੋਂ ਹੀ ਅਚਾਨਕ ਸਟੀਰੀਓ ਫੋਨ ਵੱਜਿਆ ਤੇ ਜਿਵੇਂ ਹੀ ਕੀਰੋ ਨੇ ਫੋਨ ਚੁੱਕਿਆ ਤਾਂ ਸਾਹਮਣੇ ਤੋਂ ਇੱਕ ਆਦਮੀ ਦੀ ਆਵਾਜ਼ ਆਈ। ਉਸ ਨੇ ਆਪਣਾ ਨਾਂ ਡਾਕਟਰ ਐਨਰੀਕੇ ਫਰਾਰੀ ਦੱਸਿਆ। ਅਸਲ ਵਿੱਚ ਇਸ ਗੱਡੀ ਦਾ ਮਾਲਕ ਐਨਰੀਕੇ ਹੀ ਸੀ ਤੇ ਇਹ ਗੱਡੀ ਹੁਣ ਤੱਕ 28 ਵਾਰ ਚੋਰੀ ਹੋ ਚੁੱਕੀ ਸੀ। ਹੁਣ ਕੀਰੋ ਇਸ ਗੱਡੀ ਨੂੰ ਚੋਰੀ ਕਰਨ ਵਾਲਾ 29ਵਾਂ ਆਦਮੀ ਸੀ। ਇਹ ਸੁਣ ਕੇ ਉਹਨੇ ਐਨਰੀਕੇ ਨੂੰ ਕਿਹਾ ਕਿ ਠੀਕ ਹੈ ਭਾਈ, ਗਲਤੀ ਹੋ ਗਈ, ਹੁਣ ਮੈਨੂੰ ਜਾਣ ਦੇ। ਪਰ ਐਨਰੀਕੇ ਨੇ ਕਿਹਾ ਵੀ ਇਹ ਇੰਨਾ ਆਸਾਨ ਨਹੀਂ ਹੋਣ ਵਾਲਾ। ਇਸ ਤੋਂ ਬਾਅਦ ਉਹ ਕੀਰੋ ਨੂੰ ਗੱਡੀ ਦੇ ਸਾਰੇ ਫੀਚਰ ਬਾਰੇ ਦੱਸਦਾ ਹੈ ਵੀ ਉਹ ਇਸ ਗੱਡੀ ਨੂੰ 4x4 ਬਣਾਉਂਦਾ ਸੀ, ਕਿਉਂਕਿ ਇਸ ਗੱਡੀ ਦੇ ਸਿਕਿਉਰਿਟੀ ਅਲਾਰਮ ਦੀ ਮਦਦ ਨਾਲ ਉਹ ਆਪਣੇ ਫੋਨ ਤੋਂ ਹੀ ਇਸ ਗੱਡੀ ਦੇ ਚਾਰੇ ਦਰਵਾਜ਼ੇ ਲੌਕ ਕਰ ਸਕਦਾ ਸੀ। ਹੋਰ ਤਾਂ ਹੋਰ ਇਸ ਗੱਡੀ ਤੋਂ ਕਿਸੇ ਵੀ ਤਰ੍ਹਾਂ ਦੀ ਆਵਾਜ਼ ਬਾਹਰ ਨਹੀਂ ਸੀ ਜਾ ਸਕਦੀ। ਨਾਲ ਹੀ ਸ਼ੀਸ਼ੇ ਵੀ ਬੁਲਟ ਪ੍ਰੂਫ ਹਨ, ਬਾਹਰ ਤੋਂ ਕੋਈ ਵੀ ਇਸ ਗੱਡੀ ਦੇ ਕਿਸੇ ਵੀ ਸ਼ੀਸ਼ੇ ਤੋਂ ਅੰਦਰ ਨਹੀਂ ਸੀ ਦੇਖ ਸਕਦਾ।
ਇਸ ਤੋਂ ਇਲਾਵਾ ਗੱਡੀ ਵਿੱਚ 120 ਲੀਟਰ ਪੈਟਰੋਲ ਸੀ, ਜਿਹਦਾ ਸਿੱਧਾ ਮਤਲਬ ਇਹ ਸੀ ਵੀ ਇਸ ਗੱਡੀ ਕਿਸੇ ਬੰਬ ਤੋਂ ਘੱਟ ਨਹੀਂ ਸੀਗੀ। ਐਨਰਿਕੇ ਨੇ ਉਸ ਨੂੰ ਸਾਵਧਾਨ ਕਰਦੇ ਹੋਏ ਕਿਹਾ ਕਿ ਉਸ ਨੇ ਜੇ ਜ਼ਬਰਦਸਤੀ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਇੰਨਾ ਵੱਡਾ ਧਮਾਕਾ ਹੋਊ ਕਿ ਗੱਡੀ ਦੇ ਨਾਲ-ਨਾਲ ਉਹ ਵੀ ਰਾਖ ਹੋ ਜਾਊ। ਫਿਰ ਐਨਰਿਕੇ ਨੇ ਆਪਣੇ ਬਾਰੇ ਦੱਸਿਆ ਕਿ ਉਹ ਕੁਈਨਸ ਵਿੱਚ ਰਹਿਣ ਵਾਲਾ 60 ਸਾਲ ਦਾ ਡਾਕਟਰ ਹੈ ਤੇ ਉਹਦੇ ਘਰ ਕਦੇ ਦਰਵਾਜ਼ੇ ਬੰਦ ਨਹੀਂ ਸੀ ਹੁੰਦੇ, ਕਿਉਂਕਿ ਕਿਸੇ ਨੂੰ ਵੀ ਚੋਰੀ ਦਾ ਡਰ ਨਹੀਂ ਸੀਗਾ ਉੱਥੇ। ਉਹ ਉਸੇ ਪੁਰਾਣੇ ਦੌਰ ਵਿੱਚ ਵਾਪਸ ਮੁੜਨਾ ਚਾਹੁੰਦਾ ਹੈ। ਫਿਰ ਐਨਰਿਕੇ ਨੇ ਪੁੱਛਿਆ ਵੀ ਜੇ ਕੀਰੋ ਦਾ ਮੁੰਡਾ ਚੋਰੀ ਕਰਦਾ ਤਾਂ ਉਹ ਕੀ ਕਰਦਾ? ਪਰ ਹੁਣ ਤੱਕ ਕੀਰੋ ਗੁੱਸੇ ਵਿੱਚ ਲਾਲ ਹੋ ਗਿਆ ਸੀ ਤੇ ਉਸ ਨੇ ਐਨਰਿਕੇ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਧਮਕੀ ਦਿੱਤੀ ਕਿ ਉਹ ਬੁੜਿਆ ਤੂੰ ਪਾਗਲ ਹੋ ਗਿਆ, ਗੱਡੀ ਖੋਲ ਦੇ ਨਹੀਂ ਚਾਹ ਨਾਲ ਮੱਠੀ ਖਵਾਉਂ ਤੈਨੂੰ। ਜਦੋਂ ਐਨਰਿਕੇ ਨੇ ਇਹਦਾ ਵੀ ਕੋਈ ਜਵਾਬ ਨਹੀਂ ਦਿੱਤਾ ਤਾਂ ਉਸ ਨੇ ਕਿਹਾ ਕਿ ਜਦੋਂ ਉਹ ਆਜ਼ਾਦ ਹੋਇਆ ਤਾਂ ਉਹ ਐਨਰਿਕੇ ਤੇ ਉਹਦੇ ਪਰਿਵਾਰ ਨੂੰ ਜਾਨ ਤੋਂ ਮਾਰ ਦੇਵੇਗਾ। ਪਰ ਉਸੇ ਵਕਤ ਫੋਨ ਆਪਣੇ ਆਪ ਬੰਦ ਹੋ ਗਿਆ। ਕੁਝ ਦੇਰ ਬਾਅਦ ਐਨਰਿਕੇ ਨੇ ਗੱਡੀ ਦਾ ਏਸੀ ਸਭ ਤੋਂ ਘੱਟ ਟੈਂਪਰੇਚਰ ਤੇ ਚਲਾ ਕੇ ਕੀਰੋ ਨੂੰ ਹੁਣ ਟਾਰਚਰ ਕਰਨਾ ਸ਼ੁਰੂ ਕਰ ਦਿੱਤਾ। ਕੀਰੋ ਨੇ ਏਸੀ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਪਰ ਕੋਈ ਫਾਇਦਾ ਨਹੀਂ ਹੋਇਆ। ਆਖਰਕਾਰ ਉਹਨੇ ਠੰਡ ਤੋਂ ਬਚਣ ਲਈ ਜ਼ਖਮ ਤੋਂ ਸ਼ਰਟ ਉਤਾਰ ਕੇ ਵਾਪਸ ਪਾ ਲਈ। ਫਿਰ ਉਸ ਨੇ ਆਪਣੀ ਪੈਂਟ ਦਾ ਕੱਪੜਾ ਪਾੜ ਕੇ ਆਪਣੀ ਸੱਟ ਉੱਤੇ ਬੰਨ੍ਹਿਆ। ਹੁਣ ਕੀਰੋ ਦੀ ਹਾਲਤ ਵਿਗੜਨ ਲੱਗੀ ਸੀ ਤਾਂ ਉਦੋਂ ਹੀ ਐਨਰਿਕੇ ਨੇ ਫੋਨ ਕਰਕੇ ਫੇਰ ਤੋਂ ਉਹਨੂੰ ਉਹੀ ਸਵਾਲ ਕੀਤਾ। ਉਸਨੇ ਵਾਅਦਾ ਕੀਤਾ ਵੀ ਜੇ ਕੀਰੋ ਦਾ ਜਵਾਬ ਸਹੀ ਹੋਇਆ ਤਾਂ ਐਨਰਿਕੇ ਉਹਨੂੰ ਪੀਣ ਦਾ ਪਾਣੀ ਜ਼ਰੂਰ ਦੇਵੇਗਾ। ਇਹ ਗੱਲ ਸੁਣ ਕੇ ਕੀਰੋ ਨੇ ਸਵਾਲ ਦਾ ਜਵਾਬ ਦਿੱਤਾ, ਪਰ ਐਨਰਿਕੇ ਨੂੰ ਉਹ ਜਵਾਬ ਪਸੰਦ ਨਹੀਂ ਆਇਆ। ਹੁਣ ਪੂਰੀ ਤਰ੍ਹਾਂ ਟੁੱਟ ਚੁੱਕੇ ਕੀਰੋ ਨੇ ਹੱਥ ਜੋੜ ਕੇ ਕਿਹਾ ਵੀ ਉਹਨੂੰ ਪਛਤਾਵਾ ਹੋ ਗਿਆ, ਪਰ ਐਨਰਿਕੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ। ਫਿਰ ਐਨਰਿਕੇ ਨੇ ਦੱਸਿਆ ਵੀ ਪਿਛਲੇ ਸਾਲ ਜਦੋਂ ਉਹਦੀ ਕੁੜੀ ਆਪਣੀ ਗੱਡੀ ਪਾਰਕ ਕਰ ਰਹੀ ਸੀ ਤਾਂ ਦੋ ਮੁੰਡੇ ਉਹਦੇ ਘਰ ਅੰਦਰ ਵੜ ਗਏ ਸਨ। ਉਹਨਾਂ ਚੋਰਾਂ ਨੇ ਐਨਰਿਕੇ ਦੀ ਕੁੜੀ ਨੂੰ ਪੂਰੇ 3 ਘੰਟੇ ਬੰਦੀ ਬਣਾ ਕੇ ਰੱਖਿਆ, ਪਰ ਕੀਰੋ ਨੂੰ ਉਹਦੀਆਂ ਇਸ ਕਹਾਣੀਆਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਸ ਨੇ ਪੁੱਛਿਆ ਵੀ ਕਿਹੜਾ ਡਾਕਟਰ ਇੱਕ ਜ਼ਖਮੀ ਆਦਮੀ ਨੂੰ ਬੰਦੀ ਬਣਾ ਕੇ ਰੱਖਦਾ ਹੈ। ਆਖਰਕਾਰ ਫੋਨ ਕੱਟਣ ਤੋਂ ਪਹਿਲਾਂ ਐਨਰਿਕੇ ਨੇ ਕੀਰੋ ਨੂੰ ਇਹ ਸੋਚਣ ਲਈ ਕਿਹਾ ਕਿ ਉਹ ਆਖਰ ਕਿਸ ਚੀਜ਼ ਦਾ ਡਾਕਟਰ ਹੋ ਸਕਦਾ ਹੈ। ਫਿਰ ਜਦੋਂ ਕੀਰੋ ਬਾਹਰ ਨਿਕਲਣ ਦੀ ਤਰਕੀਬ ਸੋਚ ਰਿਹਾ ਸੀ ਤਾਂ ਉਸ ਦੀ ਨਜ਼ਰ ਪੁਲਿਸ ਦੀ ਗੱਡੀ ਉੱਤੇ ਪਈ। ਪੁਲਿਸ ਨੂੰ ਦੇਖ ਕੇ ਕੀਰੋ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਸ ਨੇ ਪੂਰੀ ਤਾਕਤ ਨਾਲ ਆਫੀਸਰ ਨੂੰ ਆਵਾਜ਼ ਮਾਰੀ, ਪਰ ਉਹ ਪੁਲਿਸ ਵਾਲਾ ਤਾਂ ਗੱਡੀ ਦਾ ਚਲਾਨ ਕੱਟ ਕੇ ਉੱਥੋਂ ਚਲਾ ਗਿਆ। ਕੁਝ ਘੰਟਿਆਂ ਬਾਅਦ ਐਨਰਿਕੇ ਨੇ ਫੇਰ ਤੋਂ ਕੀਰੋ ਨੂੰ ਫੋਨ ਕਰਕੇ ਉਸ ਦਾ ਪੂਰਾ ਨਾਂ ਤੇ ਆਈਡੀ ਨੰਬਰ ਪੁੱਛਿਆ। ਉਸ ਤੋਂ ਬਾਅਦ ਉਹਨੇ ਕੀਰੋ ਨੂੰ ਦੱਸਿਆ ਕਿ ਗੱਡੀ ਦੇ ਪਿਛਲੇ ਹਿੱਸੇ ਵਿੱਚ ਪਾਣੀ ਹੈ। ਉਦੋਂ ਹੀ ਕੀਰੋ ਨੇ ਬੋਤਲ ਕੱਢੀ ਤੇ ਪਾਣੀ ਦਾ ਨੀਲਾ ਰੰਗ ਹੋਣ ਦੇ ਬਾਵਜੂਦ ਵੀ ਉਹ 1 ਮਿੰਟ ਵਿੱਚ ਹੀ ਸਾਰੀ ਬੋਤਲ ਪੀ ਗਿਆ। ਕੁਝ ਘੰਟੇ ਹੋਰ ਬੀਤਣ ਤੋਂ ਬਾਅਦ ਉਸ ਦੀ ਅਜਿਹੀ ਹਾਲਤ ਹੋਈ ਕਿ ਉਹ ਭੁੱਖ ਦੇ ਮਾਰੇ ਗੱਡੀ ਵਿੱਚ ਮੌਜੂਦ ਇੱਕ ਕੀੜਾ ਖਾਣ ਨੂੰ ਵੀ ਤਿਆਰ ਸੀ। ਹੁਣ ਉਹਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ ਤੇ ਉਹਦੇ ਪੈਰ ਦਾ ਜ਼ਖਮ ਵੀ ਪੀਲਾ ਪੈਣ ਲੱਗਿਆ ਸੀ। ਜਦੋਂ ਐਨਰਿਕੇ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਏਸੀ ਚਲਾ ਕੇ ਕੀਰੋ ਨੂੰ ਸ਼ਾਂਤ ਕੀਤਾ।
ਇਸ ਤੋਂ ਬਾਅਦ ਉਹਨੇ ਦੱਸਿਆ ਕਿ ਉਹਨੂੰ ਵੀ ਕੈਂਸਰ ਦੀ ਬਿਮਾਰੀ ਹੈ ਤੇ ਉਹ ਸਿਰਫ 1 ਸਾਲ ਹੀ ਜ਼ਿੰਦਾ ਰਹਿ ਸਕੇਗਾ। ਪਰ ਵਿਚਾਰਾ ਕੀਰੋ ਇੰਨਾ ਕਮਜ਼ੋਰ ਹੋ ਚੁੱਕਿਆ ਸੀ ਕਿ ਉਸ ਨੂੰ ਕੁਝ ਵੀ ਸੁਣਾਈ ਨਹੀਂ ਸੀ ਦੇ ਰਿਹਾ ਤੇ ਥਕਾਨ ਦੇ ਮਾਰੇ ਉਹ ਛੇਤੀ ਹੀ ਬੇਹੋਸ਼ ਹੋ ਗਿਆ। ਜਦੋਂ ਉਹਦੀ ਅੱਖ ਖੁੱਲੀ ਤਾਂ ਉਸ ਵਿੱਚ ਇੱਕ ਵਾਰ ਫੇਰ ਬਾਹਰ ਨਿਕਲਣ ਦਾ ਜਜ਼ਬਾ ਜਾਗ ਉੱਠਿਆ। ਉਸ ਨੇ ਗੱਡੀ ਦੇ ਕਾਗਜ਼ਾਂ ਦੀ ਛਾਣਬੀਣ ਕਰਕੇ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਆਖਰਕਾਰ ਉਹਨੂੰ ਇੰਨੀ ਭੁੱਖ ਲੱਗੀ ਸੀ ਕਿ ਉਹ ਗੱਡੀ ਦੇ ਕਾਗਜ਼ ਹੀ ਖਾ ਗਿਆ। ਕੀਰੋ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੋ ਚੁੱਕੀ ਸੀ ਤੇ ਹੁਣ ਉਹ ਮੈਨ ਵਰਸਿਸ ਵਾਈਲਡ ਦੇ ਸਾਰੇ ਤਰੀਕੇ ਅਪਣਾ ਰਿਹਾ ਸੀ ਜਿਉਂਦੇ ਰਹਿਣ ਲਈ। ਉਦੋਂ ਹੀ ਅਚਾਨਕ ਬਾਹਰ ਤੋਂ ਇੱਕ ਚੋਰ ਨੇ ਤਾਲਾ ਤੋੜ ਕੇ ਗੱਡੀ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਦੇਖ ਕੇ ਕੀਰੋ ਨੂੰ ਵੀ ਆਜ਼ਾਦ ਹੋਣ ਦੀ ਉਮੀਦ ਜਾਗ ਉੱਠੀ, ਪਰ ਉਸੇ ਸਮੇਂ ਆਮ ਲੋਕਾਂ ਨੇ ਉਸ ਚੋਰ ਨੂੰ ਫੜ ਕੇ ਕੁੱਟ ਦਿੱਤਾ। ਫਿਰ ਜਿਵੇਂ ਕਿਵੇਂ ਰਾਤ ਹੋਣ ਲੱਗੀ ਤਾਂ ਕੀਰੋ ਦੀ ਵੱਧਦੀ ਭੁੱਖ ਤੇ ਪਿਆਸ ਨੇ ਉਹਨੂੰ ਪਾਗਲ ਬਣਾ ਦਿੱਤਾ ਸੀ। ਉਹ ਕੁਝ ਵੀ ਸੋਚਣ ਲੱਗਿਆ ਕਿ ਅਜਿਹਾ ਕਿਉਂ ਹੈ ਕਿ ਆਖਰ ਸਾਰਾ ਪੈਸਾ ਅਮੀਰਾਂ ਕੋਲ ਹੀ ਰਹਿੰਦਾ ਹੈ, ਗਰੀਬਾਂ ਨੂੰ ਕੋਈ ਸੁਵਿਧਾ ਨਹੀਂ ਮਿਲਦੀ, ਜਿਸ ਕਰਕੇ ਉਹ ਆਪਣੀ ਹੀ ਮਦਦ ਨਹੀਂ ਕਰ ਪਾਉਂਦੇ ਤੇ ਉਹ ਪੂਰੀ ਜ਼ਿੰਦਗੀ ਬਸ ਅਮੀਰਾਂ ਲਈ ਕੰਮ ਕਰਕੇ ਕੱਢ ਦਿੰਦੇ ਨੇ। ਉਹਨੂੰ ਯਾਦ ਆਇਆ ਕਿ ਉਹ ਕਦੇ ਵੀ ਅਜਿਹਾ ਸਿਸਟਮ ਦਾ ਹਿੱਸਾ ਨਹੀਂ ਸੀ ਬਣਨਾ ਚਾਹੁੰਦਾ, ਇਸੇ ਲਈ ਉਹ ਆਪਣੇ ਦਾਦੇ ਤੇ ਪਿਓ ਵਾਂਗ ਇੱਕ ਚੋਰ ਬਣਿਆ। ਇਹ ਹੁੰਦਾ ਖਾਨਦਾਨੀ ਚੋਰ, ਬਾਪ ਚੋਰ, ਦਾਦਾ ਚੋਰ, ਚੋਰਾਂ ਦਾ ਖਾਨਦਾਨ। ਹੁਣ ਅਗਲੀ ਸਵੇਰ ਜਦੋਂ ਐਨਰੀਕੇ ਦਾ ਫੋਨ ਆਇਆ ਤਾਂ ਉਹ ਚੰਗੇ ਮੂਡ ਵਿੱਚ ਸੀ, ਇਸ ਲਈ ਉਹਨੇ ਕੀਰੋ ਨੂੰ ਗੱਡੀ ਵਿੱਚ ਰੱਖੀ ਚਾਕਲੇਟ ਦੀ ਜਗ੍ਹਾ ਦੱਸ ਦਿੱਤੀ। ਇਸ ਤੋਂ ਬਾਅਦ ਕੀਰੋ ਨੇ ਪੂਰਾ ਦਿਨ ਕੁਝ ਨਹੀਂ ਕੀਤਾ ਤੇ ਆਖਰਕਾਰ ਸ਼ਾਮ ਨੂੰ ਉਹ ਪੂਰੀ ਤਾਕਤ ਨਾਲ ਦਰਵਾਜ਼ੇ ਉੱਤੇ ਵਾਰ ਕਰਕੇ ਇੱਕ ਛੋਟੀ ਜਿਹੀ ਮੋਰੀ ਕਰਨ ਵਿੱਚ ਕਾਮਯਾਬ ਹੋ ਗਿਆ। ਫੇਰ ਉਹਨੇ ਮੋਰੀ ਤੋਂ ਆਵਾਜ਼ ਮਾਰ ਕੇ ਮਦਦ ਮੰਗੀ, ਪਰ ਕਿਸੇ ਨੇ ਉਹਦੇ ਵੱਲ ਨਹੀਂ ਵੇਖਿਆ। ਕੁਝ ਦੇਰ ਬਾਅਦ ਐਨਰੀਕੇ ਨੇ ਫੋਨ ਕਰਕੇ ਉਹਨੂੰ ਦੱਸਿਆ ਕਿ ਉਹਨੇ ਕੀਰੋ ਦੇ ਪਰਿਵਾਰ ਨਾਲ ਗੱਲ ਕੀਤੀ ਹੈ। ਹੁਣ ਆਪਣੇ ਪਰਿਵਾਰ ਦਾ ਨਾਂ ਸੁਣ ਕੇ ਕੀਰੋ ਦੀਆਂ ਅੱਖਾਂ ਭਰ ਆਈਆਂ ਤੇ ਉਸ ਨੇ ਐਨਰੀਕੇ ਨੂੰ ਗੁਜ਼ਾਰਿਸ਼ ਕੀਤੀ ਕਿ ਉਸ ਦੇ ਪਰਿਵਾਰ ਨੂੰ ਕੁਝ ਨਹੀਂ ਹੋਣਾ ਚਾਹੀਦਾ, ਪਰ ਐਨਰੀਕੇ ਨੇ ਕੁਝ ਨਹੀਂ ਕਿਹਾ ਤੇ ਫੋਨ ਕੱਟ ਦਿੱਤਾ। ਖੈਰ, ਕੁਝ ਦੇਰ ਬਾਅਦ ਕੀਰੋ ਨੇ ਸੋਲਰ ਪਾਵਰ ਨਾਲ ਆਪਣਾ ਫੋਨ ਚਾਰਜ ਕੀਤਾ ਤੇ ਆਪਣੀ ਪਤਨੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੋਨ ਨਹੀਂ ਲੱਗਿਆ। ਆਖਰਕਾਰ ਉਹਨੇ ਵੌਇਸ ਮੇਲ ਛੱਡਿਆ, ਜਿਹਦੇ ਵਿੱਚ ਉਹਨੇ ਆਪਣੀਆਂ ਸਾਰੀਆਂ ਗਲਤੀਆਂ ਦੀ ਮਾਫੀ ਮੰਗਦੇ ਹੋਏ ਕਿਹਾ ਕਿ ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਹੈ। ਫਿਰ ਉਸਨੇ ਗੱਡੀ ਦੇ ਸਟਾਰਟ ਬਟਨ ਨੂੰ ਲਗਾਤਾਰ ਦਬਾਉਣਾ ਸ਼ੁਰੂ ਕਰ ਦਿੱਤਾ ਤੇ ਅਚਾਨਕ ਗੱਡੀ ਸਟਾਰਟ ਹੋ ਗਈ। ਕੀਰੋ ਨੇ ਫੌਰਨ ਸੀਟ ਬੈਲਟ ਲਗਾਈ ਤੇ ਗੱਡੀ ਪਿੱਛੇ ਕਰਨ ਲੱਗਿਆ, ਪਰ ਉਸੇ ਸਮੇਂ ਗੇਅਰ ਰਿਵਰਸ ਵਿੱਚ ਹੀ ਜਾਮ ਹੋ ਗਿਆ ਤੇ ਉਸ ਨੂੰ ਪੁੱਠੀ ਗੱਡੀ ਚਲਾਉਣੀ ਪਈ। ਇਸ ਤੋਂ ਬਾਅਦ ਉਹਨੇ ਜ਼ੋਰ ਨਾਲ ਖੰਭੇ ਨੂੰ ਟੱਕਰ ਮਾਰ ਦਿੱਤੀ। ਖੁਸ਼ਕਿਸਮਤੀ ਨਾਲ ਟਾਈਮ ਨਾਲ ਏਅਰਬੈਗ ਖੁੱਲਣ ਕਰਕੇ ਉਸ ਦੀ ਜਾਨ ਬਚ ਗਈ। ਆਖਰਕਾਰ ਟੱਕਰ ਦੀ ਵਜ੍ਹਾ ਨਾਲ ਕਮਜ਼ੋਰ ਹੋਏ ਕੰਚ ਨੂੰ ਤੋੜ ਕੇ ਉਹ ਬਾਹਰ ਆ ਗਿਆ। ਉਸ ਦਾ ਦਰਦ ਵੱਧਦਾ ਹੀ ਜਾ ਰਿਹਾ ਸੀ, ਪਰ ਜਿਵੇਂ ਕਿਵੇਂ ਉਹ ਇੱਕ ਰੈਸਟੋਰੈਂਟ ਤੇ ਪਹੁੰਚਿਆ ਤੇ ਜਾਨਵਰਾਂ ਵਾਂਗ ਖਾਣ ਪੀਣ ਲੱਗਿਆ। ਉਦੋਂ ਹੀ ਜਦ ਮੈਨੇਜਰ ਨੇ ਆ ਕੇ ਉਹਨੂੰ ਖਾਣ ਦੇ ਪੈਸੇ ਭਰਨ ਨੂੰ ਕਿਹਾ ਤਾਂ ਕੀਰੋ ਨੇ ਗੁੱਸੇ ਵਿੱਚ ਆਪਣੀ ਬੰਦੂਕ ਕੱਢ ਕੇ ਉਸ ਨੂੰ ਮਾਰ ਦਿੱਤਾ। ਇਸੇ ਪਲ ਉਹਦੀ ਅੱਖ ਖੁੱਲੀ ਤਾਂ ਉਹਨੂੰ ਮਹਿਸੂਸ ਹੋਇਆ ਕਿ ਇਹ ਤਾਂ ਬਸ ਇੱਕ ਸੁਪਨਾ ਸੀ, ਉਹ ਹੁਣ ਵੀ ਉਸੇ ਗੱਡੀ ਵਿੱਚ ਕੈਦ ਸੀ।
ਹੁਣ ਅਚਾਨਕ ਉਹਨੂੰ ਐਨਰੀਕੇ ਦਾ ਫੋਨ ਆਇਆ ਤੇ ਕੀਰੋ ਨੇ ਉਸ ਨੂੰ ਫੇਰ ਬੇਨਤੀ ਕੀਤੀ, ਪਰ ਐਨਰੀਕੇ ਨਹੀਂ ਮੰਨਿਆ, ਬਲਕਿ ਉਹ ਤਾਂ ਜ਼ੋਰ-ਜ਼ੋਰ ਨਾਲ ਹੱਸਣ ਲੱਗਿਆ ਤੇ ਆਖਰਕਾਰ ਗੱਡੀ ਮੂਹਰੇ ਆ ਕੇ ਖੜਾ ਹੋ ਗਿਆ। ਫੇਰ ਐਨਰੀਕੇ ਗੱਡੀ ਵਿੱਚ ਉਹਦੇ ਨਾਲ ਬੈਠਿਆ ਤੇ ਕੀਰੋ ਦੇ ਜ਼ਖਮਾਂ ਉੱਤੇ ਦਵਾਈ ਲਾਈ। ਕੀਰੋ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਉਹਦੇ ਅੰਦਰ ਬਾਹਰ ਨਿਕਲਣ ਦੀ ਵੀ ਤਾਕਤ ਨਹੀਂ ਸੀ। ਫੇਰ ਜਦੋਂ ਉਹ ਉੱਠਿਆ ਤਾਂ ਉਸ ਨੇ ਆਪਣੀ ਪੂਰੀ ਤਾਕਤ ਲਾ ਕੇ ਬੰਦੂਕ ਚੱਕੀ ਤੇ ਐਨਰੀਕੇ ਉੱਤੇ ਗੋਲੀ ਚਲਾ ਦਿੱਤੀ। ਉਹਦਾ ਨਿਸ਼ਾਨਾ ਨਹੀਂ ਲੱਗਿਆ, ਪਰ ਉਹ ਜਿਵੇਂ ਕਿਵੇਂ ਗੱਡੀ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਿਆ। ਫੇਰ ਕੀਰੋ ਸੜਕ ਉੱਤੇ ਰੀਂਗਦਾ ਹੋਇਆ ਹਵਾ ਵਿੱਚ ਗੋਲੀਆਂ ਚਲਾਉਂਦਾ ਹੋਇਆ ਅੱਗੇ ਵਧ ਰਿਹਾ ਸੀ ਤਾਂ ਐਨਰੀਕੇ ਨੇ ਉਹਨੂੰ ਫੜ ਕੇ ਵਾਪਸ ਗੱਡੀ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਹੀ ਉਹਨਾਂ ਨੂੰ ਇੱਕ ਪੁਲਿਸ ਵਾਲੇ ਨੇ ਵੇਖ ਲਿਆ ਤੇ ਐਨਰੀਕੇ ਨੂੰ ਬੰਦੂਕ ਥੱਲੇ ਕਰਨ ਦੇ ਆਰਡਰ ਦਿੱਤੇ। ਐਨਰੀਕੇ ਨੇ ਉਹਦੀ ਕੋਈ ਗੱਲ ਨਹੀਂ ਸੁਣੀ ਤੇ ਇਸੇ ਤਰ੍ਹਾਂ 2 ਘੰਟੇ ਕਈ ਪੁਲਿਸ ਵਾਲੇ, ਮੀਡੀਆ ਵਾਲੇ ਤੇ ਹਜ਼ਾਰਾਂ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਐਨਰੀਕੇ ਨੇ ਹਲੇ ਵੀ ਕੀਰੋ ਨੂੰ ਬੰਦੂਕ ਦੀ ਨੋਕ ਉੱਤੇ ਬੰਦੀ ਬਣਾਇਆ ਹੋਇਆ ਸੀ। ਐਨੀ ਕੋਸ਼ਿਸ਼ ਦੇ ਬਾਅਦ ਵੀ ਜਦੋਂ ਉਹ ਨਹੀਂ ਮੰਨਿਆ ਤਾਂ ਇੱਕ ਖਾਸ ਪੁਲਿਸ ਵਾਲੇ ਨੂੰ ਬੁਲਾਇਆ ਗਿਆ। ਉਸਨੇ ਐਨਰੀਕੇ ਨੂੰ ਪੁੱਛਿਆ ਕਿ ਆਖਰ ਉਹ ਚਾਹੁੰਦਾ ਕੀ ਹੈ, ਪੂਰੇ ਦੇਸ਼ ਦੇ ਲੋਕ ਉਹਨੂੰ ਸੁਣ ਰਹੇ ਨੇ। ਐਨਰੀਕੇ ਨੇ ਕਿਹਾ ਵੀ ਉਹ ਰੋਜ਼ਮਰਰਾ ਦੇ ਝਮੇਲਿਆਂ ਤੋਂ ਤੰਗ ਆ ਗਿਆ ਹੈ, ਜਿਸ ਦੇ ਬਾਰੇ ਸਰਕਾਰ ਕੁਝ ਵੀ ਨਹੀਂ ਕਰਦੀ। ਉਸ ਨੂੰ ਹਰ ਰੋਜ਼ 2000 ਕੁੱਤਿਆਂ ਦੀ ਸਫਾਈ ਕਰਕੇ ਬਾਹਰ ਜਾਣਾ ਪੈਂਦਾ ਹੈ, ਕਿਉਂਕਿ ਲੋਕ ਕੁੱਤੇ ਤਾਂ ਰੱਖ ਲੈਂਦੇ ਨੇ ਪਰ ਉਹਨਾਂ ਦਾ ਧਿਆਨ ਨਹੀਂ ਰੱਖਦੇ। ਹੋਰ ਤਾਂ ਹੋਰ ਉਹ ਗੰਦਗੀ ਨਾਲ ਭਰੀਆਂ ਨਾਲੀਆਂ ਤੇ ਸੜਕਾਂ ਤੇ ਪਏ ਕੂੜੇ ਤੋਂ ਪਰੇਸ਼ਾਨ ਹੋ ਚੁੱਕਿਆ ਸੀ। ਇਸ ਤੋਂ ਬਿਨਾਂ ਲੋਕਾਂ ਕੋਲ ਰਹਿਣ ਲਈ ਘਰ ਤੱਕ ਨਹੀਂ ਹੈਗੇ, ਜਿਸ ਤੋਂ ਉਹਨੂੰ ਕਾਫੀ ਤਕਲੀਫ ਹੁੰਦੀ ਹੈ। ਇਹ ਸਭ ਸੁਣ ਕੇ ਜਨਤਾ ਐਨਰੀਕੇ ਵੱਲ ਹੋ ਗਈ, ਪਰ ਪੁਲਿਸ ਅਫਸਰ ਨੇ ਹਾਰ ਨਹੀਂ ਮੰਨੀ ਤੇ ਆਖਰਕਾਰ ਉਹਨੇ ਐਨਰੀਕੇ ਨੂੰ ਕੀਰੋ ਨੂੰ ਰਿਹਾ ਕਰਨ ਲਈ ਮਨਾ ਲਿਆ। ਇਸ ਤੋਂ ਬਾਅਦ ਉਸਨੇ ਐਨਰੀਕ ਨੂੰ ਖੁਦ ਨੂੰ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ, ਪਰ ਉਦੋਂ ਹੀ ਐਨਰੀਕੇ ਨੇ ਆਪਣੀ ਗੱਡੀ ਅੰਦਰ ਵੜ ਕੇ ਟਾਈਮਰ ਚਾਲੂ ਕਰ ਦਿੱਤਾ। ਉਸੇ ਸਮੇਂ ਗੱਡੀ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ, ਜਿਸ ਵਿੱਚ ਐਨਰੀਕੇ ਦੀ ਮੌਕੇ ਤੇ ਹੀ ਮੌਤ ਹੋ ਗਈ, ਪਰ ਖੁਸ਼ਕਿਸਮਤੀ ਨਾਲ ਕਿਸੇ ਹੋਰ ਨੂੰ ਕੋਈ ਨੁਕਸਾਨ ਨਹੀਂ ਹੋਇਆ। ਆਖਰਕਾਰ ਕੀਰੋ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਤੇ ਆਮ ਜਨਤਾ ਬਸ ਇਹੀ ਸੋਚਦੀ ਰਹਿ ਗਈ ਕਿ ਆਖਰ ਐਨਰੀਕੇ ਇੱਕ ਚੰਗਾ ਇਨਸਾਨ ਸੀ ਕਿ ਬੁਰਾ। ਸੋ ਦੋਸਤੋ, ਇਹ ਸੀ ਫਿਲਮ 4x4 ਦੀ ਕਹਾਣੀ। ਸੋ ਐਸੇ ਤਰ੍ਹਾਂ ਦੀ ਕਹਾਣੀ ਲੈ ਕੇ ਤੁਹਾਨੂੰ ਫੇਰ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ।